ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਤੇ ਘੰਟੇ ਵਾਲਾ ਬਟਨ ਜ਼ਰੂਰ ਦਬਾਇਆ ਕਰੋ ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸਰਦਾਰ ਜੀ ਲੱਗੇ ਹੋਏ ਆ ਤੂੰਤ ਦੀ ਕਟਿੰਗ ਕਰਨ। ਵੈਸੇ ਇਹ ਤੂੰਤ ਪੱਟਣਾ ਸੀ ਕਿਉਂਕਿ ਸਾਡੇ ਅੰਬ ਨੂੰ ਬਹੁਤ ਮਾਰ ਕੀਤੀ ਹੈ ਇਹਨੇ। ਅੰਬ ਪਰਾਂ ਨੂੰ ਇਹ ਵੱਧਦਾ ਫੁੱਲਦਾ, ਇੱਧਰ ਖੇਤ ਕਿੰਨੀ ਨੂੰ ਵੱਧਦਾ ਫੁੱਲਦਾ, ਤੂੰਤ ਕਿੰਨੀ ਉਹ ਬਿਲਕੁਲ ਨਾ ਫਲ ਪੈਂਦਾ ਨਾ ਇੱਧਰ ਨੂੰ ਟਾਹਣੇ ਵੱਧਦੇ ਫੁੱਲਦੇ ਆ, ਤਾਂ ਕਰਕੇ ਫਿਰ ਇਹ ਕਹਿੰਦੇ ਵੀ ਪੱਟੇ ਦੇਵਾਂਗੇ। ਦੇਖਦੇ ਹਾਂ ਜੀ, ਜੜੋਂ ਤਾਂ ਨਹੀਂ ਪੱਟਦੇ। ਹਾਂ ਸਰਦਾਰ ਜੀ, ਆਪਾਂ ਇੱਥੇ ਬੈਠਣ ਨੂੰ ਬਣਾ ਲੈਣਾ ਹੈ ਨਾ ਜੀ।
ਦੇਖਦੇ ਹਾਂ। ਇਹ ਸਾਰੇ ਹੀ ਆਏ ਆ, ਦੇਖੋ ਇੱਧਰਲਾ ਪਾਸਾ ਖਾਲੀ ਆ, ਪਰਲੇ ਪਾਸੇ ਤਾਂ ਕਿੰਨਾ ਉਹ ਹੋਇਆ ਹੋਇਆ।
ਹਾਂ, ਸਾਰਾ ਖਾਲੀ ਕਰਤਾ। ਹਾਂ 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 ਹਾਂ, ਇਹ ਸ਼ੌਰੇ ਕਰਕੇ ਹੈ ਨਾ।
ਸੌਰਾ ਤੇ ਸੌਰਾ ਸਾਰਾ ਸਾਲ ਤਾਂ ਸੌਰਾ ਰਹਿੰਦਾ।
ਹਾਂ, ਸਾਰਾ ਸਾਲ ਸ਼ੌਰਾ ਰਹਿੰਦਾ। ਤੇ ਪਸ਼ੂਆਂ ਨੂੰ ਤਾਂ ਇੱਧਰ ਬਥੇਰੀ ਛਾਂ ਆਈ ਜਾਂਦੀ ਹੈ ਬੂਟਿਆਂ ਦੀ, ਤੇ ਛਿਪਦੀ ਤਾਂ ਇੱਧਰ ਹੈ। ਚਲੋ ਦੇਖਦੇ ਹਾਂ, ਹੁਣ ਤੁਹਾਨੂੰ ਹੋਰ ਦਿਖਾਉਂਦੇ ਹਾਂ। ਮੈਂ ਲੱਗੀ ਹਾਂ ਬੂਟਿਆਂ ਦੀ ਕੇਅਰ ਕਰਨਾ ਇੱਧਰ, ਕਟਿੰਗ ਸ਼ਟਿੰਗ ਝਾੜੀ ਦੀ। ਮੈਂ ਚੱਲ ਮੇਰੇ ਕੋਲ ਹੈਗਾ ਤੇ ਉੱਧਰ ਅੱਧਾ ਕੁ ਘੰਟਾ ਸਾਰੇ ਕੰਮ ਨਿਬੜੇ ਹੋਏ ਆ, ਰੋਟੀ ਰੋਟੀ ਦੇ ਆਈ ਆ। ਮੈਂ ਚੱਲ ਮੈਂ ਇੱਧਰ ਥੋੜ੍ਹੀ ਜਿਹੀ ਹੈਲਪ ਕਰਾ ਦਾਂ। ਹਾਂ, ਮੈਂ ਲਿਆਈ ਹਾਂ ਹਥਿਆਰ। ਹਾਂਜੀ,
ਹਾਂ ਪੁੱਤ, ਸਤਿ ਸ੍ਰੀ ਅਕਾਲ। ਹਾਂ, ਇੱਥੇ ਨੂੰ ਪਿੱਛੇ ਨੂੰ ਫੜਾ ਦੇ ਉਹਨਾਂ ਨੂੰ। ਹੂੰ ਹਾਂ ਬਾਈ, ਸਾਗ ਲੈਣਾ?
ਨਹੀਂ ਜੀ, ਰਾਤ ਵਾਲਾ ਹੀ ਪਿਆ ਜੇ।
ਰਾਤ ਵਾਲੇ ਚੋਂ ਕਹਿੰਦੀ ਇੱਕ ਗੱਲ ਖਾਧੀ ਆ, ਬਹੁਤ ਤੇਜ਼ ਸਾਗ।
ਕੋਈ ਨਹੀਂ ਸੰਦੀਪ, ਉਹੀ ਕਰਦੇ ਆ, ਬਹੁਤ ਸਵਾਦ ਹੈ।
ਮਿਰਚਾਂ ਇੰਨੀਆਂ ਤੇ ਸੰਦੀਪ ਤੂੰ ਗੱਲ ਛੱਡ ਦੇ।
ਹਾਂ, ਜਾਣ ਜਾਣ ਕੇ ਕੁੜੀ ਨੂੰ ਤੰਗ ਕਰਦੇ ਆ। ਹਾਂ, ਸਾਗ ਮਿਰਚ ਬਿਨਾਂ ਕਿੱਥੇ ਸਵਾਦ ਲੱਗਦਾ।
ਉਹ ਉਹ ਸਕੂਲ ਚ ਤਾਂ ਨਹੀਂ ਆਣਾ, ਮੈਂ ਤੈਨੂੰ ਕੱਲ ਦੱਸਿਆ ਤਾਂ ਫੰਕਸ਼ਨ ਹੈ।
ਫੰਕਸ਼ਨ ਕਾ ਇੱਕ ਵਜੇ ਜਾਣਾ?
ਕਿਆ ਕੁ ਵਜੇ ਪੁੱਤ?
ਨਹੀਂ, ਫਿਰ ਜਦ ਤਾਂ ਟਾਈਮ ਨਹੀਂ ਮੇਰਾ।
ਸਾਢੇ ਨੌ ਦਸ ਵਜੇ, ਦਸ ਕੁ ਵਜੇ ਤਾਂ ਵਿਹਲੀ ਹੋ ਜਾਈਏ।
ਹਾਂ, ਫਿਰ ਅਜੇ ਸਾਰੇ ਕੰਮ ਪਏ ਆ, ਰੋਟੀ ਪਾਣੀ ਦਾ ਪਿਆ ਜੇ।
ਨਾ ਨਾ ਪੁੱਤਾ, ਸਫਾਈ ਦੀ ਲੱਗੀ ਆ ਪਿੱਛੇ, ਨਿੰਬੂ ਨਿੰਬੂ ਤੋੜਨੇ ਹੁਣ ਇੱਧਰ ਨੂੰ। ਹਾਂ
ਚੱਲ ਕੋਈ ਨਹੀਂ, ਫੇਰ ਸਹੀ। ਮੈਂ ਲੱਗੀ ਆ ਜੀ। ਤੇ ਸਾਡੇ ਫਤਿਹ ਦੇ ਸਕੂਲ 'ਚ ਹੈਗਾ ਫੰਕਸ਼ਨ, ਉਹਦੀ ਮੰਮਾ ਪੁੱਛਦੇ ਤੇ ਕਹਿੰਦੇ ਆਂਟੀ ਜਾਣਾ ਤਾਂ ਨਹੀਂ? ਮੇਰੇ ਹੁਣ ਥੋੜ੍ਹੇ ਜਿਹੇ ਕੰਮ ਉੱਧਰ ਰੋਟੀ ਰੂਟੀ ਦਾ ਪਿਆ ਜੇ ਕੰਮ ਕਰਨ ਨੂੰ। ਮੈਂ ਕਿਹਾ ਚਲੋ ਬੱਚੇ ਜਾ ਆਉਣਗੇ ਆਪੇ। ਇਹ ਮੇਰਾ ਹਥਿਆਰ ਹੈਗਾ ਆ ਕੈਂਚੀ। ਬੁੜੀਆਂ ਦੇ ਗਾਣੇ ਕੈਂਚੀਆਂ ਨਹੀਂ ਖੜਕਾਈ ਦੀਆਂ, ਲੜਾਈ ਪੈ ਜਾਂਦੀ ਆ। ਤੇ ਇਹ ਮੈਂ ਲੱਗੀ ਹਾਂ ਕਟਿੰਗ ਕਰਨ ਝਾੜੀ ਦੀ। ਆ ਦੇਖਿਓ ਹੁਣ, ਸਰਦਾਰ ਜੀ ਕਹਿੰਦੇ ਤਾਂ ਰਾਹਦਾਰੀ ਬੰਦ ਕਰਤੀ, ਝਾੜੀ ਗਲਤ ਲਾਤੀ। ਮੈਨੂੰ ਵੀ ਵੈਸੇ ਲੱਗਿਆ ਝਾੜੀ ਨਹੀਂ ਵੈਸੇ ਗਲਤ ਲੱਗੀ, ਕਹਿਣ ਦਾ ਮਤਲਬ। ਤੇ ਮੈਂ ਕਿਹਾ ਚਲੋ ਇੱਧਰੋਂ ਇੱਧਰੋਂ ਕਟਿੰਗ ਕਰ ਦੇਣੀ ਆ।
ਤੇ ਆਹ ਝਾੜੀ ਦੀ ਜਿਹੜੀ ਕੁਆਲਿਟੀ ਹੈ ਜੀ, ਜੇ ਤੁਸੀਂ ਇਹਦੀ ਕਟਿੰਗ ਨਹੀਂ ਕਰੋਗੇ ਇਹਨੇ ਦਰਖਤ ਬਣ ਜਾਣਾ ਬਹੁਤ ਭਾਰੀ, ਠੀਕ ਹੈ ਜੀ। ਜੇ ਤੁਸੀਂ ਕਟਿੰਗ ਕਰੋਗੇ ਤਾਂ ਇਹ ਬਹੁਤ ਵਧੀਆ ਆਕਾਰ 'ਚ ਰਹਿੰਦੀ ਹੈ, ਸੰਘਣੀ ਹੋ ਜਾਂਦੀ ਹੈ। ਜਿੱਧਰੋਂ ਵੀ ਤੁਸੀਂ ਇਹ ਪੈਲਸਾਂ ਵਗੈਰਾ 'ਚ ਜ਼ਿਆਦਾ ਹੁੰਦੀਆਂ ਨੇ ਇਹ, ਤੇ ਜਿੱਧਰੋਂ ਵੀ ਤੁਸੀਂ ਪਰਦਾ ਕਰਨਾ ਚਾਹੁੰਦੇ ਹੋ ਉੱਧਰ ਇਹਨੂੰ ਲਾ ਸਕਦੇ ਹੋ। ਬਹੁਤ ਵਧੀਆ ਕੁਆਲਿਟੀ ਹੈ। ਵੈਸੇ ਮੈਨੂੰ ਨਾਂ ਦਾ ਨਹੀਂ ਪਤਾ, ਸਾਡਾ ਤਾਂ ਵੀਰ ਫੜਾ ਕੇ ਜਾਂਦਾ ਹੁੰਦਾ ਬੂਟੇ। ਉੱਪਰੋਂ ਥੋੜ੍ਹੀ ਜਿਹੀ ਕਟਿੰਗ ਦਾ ਆਏ ਹੋ ਜਾਂਦਾ ਵੀ ਇਕਸਾਰ ਹੋ ਜਾਵੇ, ਹੈ ਨਾ, ਇੱਧਰੋਂ ਤਾਂ ਕਟਿੰਗ ਹੋ ਜਾਂਦੀ ਹੈ। ਮੈਨੂੰ ਜੀ ਬਹੁਤ ਸ਼ੌਂਕ ਹੈ ਬੂਟਿਆਂ ਦਾ, ਇਕੱਲਾ ਬੂਟੇ ਲਾਉਣ ਦਾ ਸ਼ੌਂਕ ਨਹੀਂ ਹੈਗਾ ਮੈਨੂੰ। ਐਂ ਹੁੰਦਾ ਵੀ ਮੈਂ ਹਰਦਮ ਇਹਨਾਂ ਦਾ ਕੁਛ ਨਾ ਕੁਛ ਕੇਅਰ ਕਰਦੀ ਰਹਾਂ ਇਹਨਾਂ ਦੀ, ਮੈਨੂੰ ਵਧੀਆ ਲੱਗਦਾ ਇਹਨਾਂ ਨਾਲ ਹਰਦਮ ਖਹਿੰਦੇ ਜੇ ਫਿਰਨਾ, ਬੜੀ ਮਨ ਨੂੰ ਸ਼ਾਂਤੀ ਆਉਂਦੀ ਹੈ। ਘਰਦਿਆਂ ਨਾਲ ਕਹਿਣ ਨਾਲ ਬੂਟਿਆਂ ਨਾਲ ਕਹਿ ਲਓ, ਹੈਂ, ਘਰਦੇ ਤਾਂ ਮਾਰਨਗੇ ਛਿੱਤਰ, ਬੂਟੇ ਦੇਣਗੇ ਸਾਨੂੰ ਵਾਰ ਵੀ ਸਾਡੀ ਕੇਅਰ ਕਰਦੀ ਹੈ, ਹੈ ਨਾ। ਇਸ ਉਹੀ ਗੱਲਾਂ ਜੀ। ਠੀਕ ਹੈ ਜੀ। ਹਾਂ ਪੁੱਤ ਲੱਗਣਾ ਜੇ ਮੈਂ ਤੋੜਨ ਤੋੜਦੀ ਆ, ਕੋਈ ਨਹੀਂ ਫੜਾ ਦਿੰਦੇ ਆ। ਨਹੀਂ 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 ਕੋਈ ਨਹੀਂ, ਉੱਧਰ ਲੈ ਜੂੰਗੀ, ਫੇਰ ਲੈ ਜਾਣਗੇ ਨਿਆਣੇ, ਨਿਆਣੇ ਲੈ ਜਾਣਗੇ ਦਿਨ ਚ। ਹਾਂ ਤੇ ਇਹ ਹੋ ਗਈ ਐਨ ਵਧੀਆ ਜੀ ਕਟਿੰਗ। ਚਾਰ ਚਾਰ ਬੂਟੇ ਉਹ ਨੇ, ਚਾਰ ਇਹ ਨੇ, ਅੱਠ ਨੇ, ਦੋ ਮੈਂ ਉੱਧਰ ਲਾਏ ਹੋਏ ਆ। ਹੁਣ ਤੋੜ ਲਈਏ ਨਿੰਬੂ, ਆਪਾਂ ਆਪਣਾ ਬੈਬਲੇ ਰੱਖ ਦਈਏ ਉਰੇ। ਮੈਂ ਕਿਹਾ ਚੱਲ ਨਿੰਬੂ ਤੋੜ ਲੈਂਦੀ ਹਾਂ, ਮੈਨੂੰ ਮੇਰੇ ਕੋਲ ਤਾਂ ਨਿੰਬੂ ਆਉਂਦਾ, ਨਿੰਬੂ ਦਾ ਅਚਾਰ ਜਿਹੜਾ ਦੂਜਾ ਮਿੱਠਾ ਅਚਾਰ ਉਹ ਪਿਆ। ਮੈਂ ਕਿਹਾ ਚੱਲ ਫਤਿਹ ਕਿੰਨੀ ਫੜਾ ਦਿੰਦੀ ਹਾਂ। ਨਿੰਬੂਆਂ ਦੀ ਫਰਮਾਇਸ਼ ਕਈ ਜਣਿਆਂ ਦੀ ਆਈ ਹੋਈ ਸੀ, ਭੈਣ ਜੀ ਵੀ ਕਹਿੰਦੇ ਨੇ। ਹੁਣ ਜਿਹੜਾ ਭਾਈ ਟਾਈਮ ਨਾਲ ਮੋਰਚਾ ਮਾਰ ਗਿਆ ਮਾਰ ਗਿਆ ਕਿ ਨਹੀਂ ਸਰਦਾਰ ਜੀ? ਹੁਣ ਕੁੜੀਆਂ ਆਈਆਂ ਨਹੀਂ ਸੱਦੀਆਂ ਹੋਈਆਂ ਅਸੀਂ, ਨਹੀਂ ਦੀਵਾਲੀ ਨਿੰਬੂਆਂ ਦੀ ਉਹ ਦੇ ਦੇਣੀ ਸੀ ਕੁੜੀਆਂ ਨੂੰ। ਸੱਚੀ ਰੱਬ ਝੂਠ ਨਾ ਬੁਲਾਵੇ। ਹੈ ਸਰਦਾਰਾ, ਤੁਹਾਡੀਆਂ ਭੈਣਾਂ ਨੂੰ ਹਾਂ ਆਏ ਆ ਉਹਨਾਂ ਨੇ ਖੁਰਮਾ ਕੀ ਆਪਣੇ ਕੀ ਹੁੰਦੇ ਨੇ ਆਪਣੇ ਖੇਲਣੇ ਖੂਲਣੇ ਖਾ ਕੇ ਜ਼ਿਆਦਾ ਮਿੱਠਾ ਖਰਾਬ ਕਰਦਾ। ਮੈਂ ਕਿਹਾ ਚੱਲ ਅਸੀਂ ਜਿਹੜੀ ਦੀਵਾਲੀ ਆ ਉਹ ਨਿੰਬੂਆਂ ਦੀ ਦੇ ਆਉਂਗੇ, ਪਰ ਕੁੜੀਆਂ ਨਹੀਂ ਕਹਿਣੇ ਲੱਗਦੀਆਂ। ਮੈਨੂੰ ਕੱਲ੍ਹ ਕਹਿੰਦੇ ਵੀ ਅਸੀਂ ਆਉਣਾ, ਮੈਂ ਸ਼ਾਮ ਥਾਈਂ ਉਡੀਕੀ ਗਈ ਹੈਂ, ਰਾਤ ਫੋਨ ਆ ਗਿਆ, ਕਹਿੰਦੇ ਦੀਵਾਲੀ ਤੋਂ ਬਾਅਦ ਆਵਾਂਗੇ। ਬਈ ਪਤਾ ਨਹੀਂ ਕਿਉਂ ਮੈਨੂੰ ਫਿਰ ਬਹੁਤ ਗੁੱਸਾ ਆਉਂਦਾ, ਕਿਉਂਕਿ ਮੈਨੂੰ ਉਡੀਕ ਹੁੰਦੀ ਆ ਉਹਨਾਂ ਦੀ। ਮਾਰਿਆ ਚੱਕ ਕੇ ਕੰਮ ਪੰਜ ਛੇ ਦਿਨ ਤੇ। ਮੈਂ ਕਿਹਾ ਚਲੋ ਕੋਈ ਨਹੀਂ, ਫਿਰ ਹੁਣ ਨਣਦ ਨੇ ਨਾ ਖਾਧੇ, ਭਰਜਾਈ ਨੂੰ ਫੜਾ ਦਿੰਦੀ ਆ, ਨਿੰਬੂ ਖਾਣੇ ਆ ਜਿਹੜਾ ਮਰਜ਼ੀ ਹੋਇਆ ਹੈ ਕਿ ਨਹੀਂ।
ਮੈਂ ਚੱਲ ਫਤਿਹ ਕਿੰਨੀ ਭੇਜ ਦੂੰਗੀ। ਦੇਖੋ ਜੀ, ਇਹ ਸਾਡਾ ਨਿੰਬੂ ਹੈ, ਬਾਰਾਂ ਮਾਸਾ ਜੀ, ਬਾਰਾਂ ਮਾਸਾ ਕਹਿੰਦੇ ਹੁੰਦੇ ਆ, ਬਾਰਾਂ ਮਾਸਾ ਹੈਗਾ। ਤੇ ਹੁਣ ਇਹਨੂੰ ਤਿੰਨ ਤਰ੍ਹਾਂ ਦਾ ਫਲ ਲੱਗਿਆ ਹੋਇਆ ਸੁੱਖ ਨਾਲ। ਇਹ ਸਾਰਾ ਸਿਆਲ ਨਿੰਬੂ ਲੱਗੀ ਜਾਣੇ ਇਹਨੂੰ, ਤਿੰਨ ਚਾਰ ਤੋੜਾਂ ਸਿਆਲ ਸਿਆਲ ਟੁੱਟ ਜਾਂਦੀਆਂ ਨੇ। ਹੁਣ ਜਿਹੜੀ ਦੂਈ ਤੋੜ ਹੈ ਉਹ ਭੇਜਾਂਗੇ ਆਪਾਂ ਕੁੜੀਆਂ ਚਿੜੀਆਂ ਨੂੰ, ਤੇ ਤੀਹ ਤੋੜ ਦਾ ਪਾਵਾਂਗੇ ਅਸੀਂ ਅਚਾਰ। ਮੇਰੇ ਕੋਲ ਮਿੱਠਾ ਅਚਾਰ ਬਥੇਰਾ ਪਿਆ, ਹੁਣ ਮੈਂ ਪਾਉਣਾ ਖੱਟਾ ਅਚਾਰ ਨਵੇਂ ਤਰੀਕੇ ਦਾ। ਦੱਸੂੰਗੀ ਫਿਰ ਤੁਹਾਨੂੰ ਮੈਂ ਕਿੱਦਾਂ ਦਾ ਅਚਾਰ ਪਾਇਆ, ਜਾਂ ਅਚਾਰ ਪਾਉਂਗੀ ਫਿਰ ਮੈਂ ਵੀਡੀਓ ਬਣਾਉਂਗੀ। ਚਲੋ ਜੀ, ਦੀਵਾਲੀ ਦਾ ਤਿਉਹਾਰ ਆ ਗਿਆ, ਸੱਚੇ ਪਾਤਸ਼ਾਹ ਸੁੱਖਾਂ ਭਰਿਆ ਤਿਉਹਾਰ ਲਿਆਵੇ ਮਹਾਰਾਜ, ਸਭ ਨੇ ਘਰੀਂ ਤੰਦਰੁਸਤੀਆਂ ਬਖਸ਼ੇ, ਸਭ ਨੂੰ ਐਡਵਾਂਸ ਵਿੱਚ ਹੈਪੀ ਦੀਵਾਲੀ। ਤੇ ਮਹਾਰਾਜ ਸਭ ਦੇ ਖੁਸ਼ੀਆਂ ਖੇੜੇ ਬਣਾਈ ਰੱਖੇ। ਮੈਂ ਹੁਣ ਪਹਿਲਾਂ ਮੇਰੀ ਸਲਾਹ ਤੀ ਵੀ ਜਦੋਂ ਫਤਿਹ ਨੂੰ ਛੁੱਟੀ ਹੋਊਗੀ ਉਦੋਂ ਨਿੰਬੂ ਤੋੜਾਂ। ਫਤਿਹ ਮੇਰੇ ਨਾਲ ਬਹੁਤ ਖੇਡਾਂ ਖੇਡਦਾ ਤੇ ਕੰਮ ਵੀ ਕਰਾ ਦਿੰਦਾ, ਕਹਿ ਦਿੰਦਾ ਆਂਟੀ ਆ ਜਾਓ ਆਪਾਂ ਆਹ ਕੰਮ ਕਰੀਏ, ਉਹਨੂੰ ਚਾਅ ਰਹਿੰਦਾ ਹੈ ਇਹੋ ਜਿਹੇ ਕੰਮਾਂ ਦਾ। ਫਿਰ ਮੈਂ ਸੋਚਿਆ ਵੀ ਨਹੀਂ, ਉਹਦੇ ਕੰਡੇ ਨਾ ਵੱਜਣ ਕਿਤੇ, ਸਾਡੇ ਨਿੰਬੂ ਨੂੰ ਹੈ ਕੰਡੇ, ਦੂਏ ਬੂਟੇ ਨੂੰ ਕਿਤੇ ਕਿਤੇ ਹੁੰਦੇ ਸੀਗੇ, ਫਤਿਹ ਦੇ ਕਹਾਣੇ ਕਿਤੇ ਕਿਤੇ ਹੈਗੇ ਤੇ ਕਿਤੇ ਕਿਤੇ ਹੈ ਨਹੀਂ ਥੇ। ਬਈ ਫਤਿਹ ਦੂਏ ਬੂਟੇ ਦੇ ਨਿੰਬੂ ਤੋੜ ਲੈਂਦਾ ਹੁੰਦਾ ਸੀ, ਹੁਣ ਇਹ ਬੂਟੇ ਨੂੰ ਹੈ ਥੋੜ੍ਹੇ ਜਿਹੇ ਕੰਡੇ, ਮੈਂ ਕਿਹਾ ਕਿਤੇ ਫਤਿਹ ਦੇ ਕੰਡੇ ਨਾ ਛੋਟੇ ਛੋਟੇ ਹੱਥਾਂ 'ਤੇ ਵੱਜਣ, ਨਹੀਂ ਉਹਨੂੰ ਚਾਅ ਬਹੁਤ ਰਹਿੰਦਾ ਇਹੋ ਜਿਹੇ ਕੰਮਾਂ ਦਾ। ਤਾਂ ਕਰਕੇ ਫਿਰ ਫਤਿਹ ਦੇ ਸਾਡੇ ਦੇ ਅੱਜ ਫੰਕਸ਼ਨ ਹੈ ਕਾਲਜ ਵਿੱਚ, ਮੈਂ ਕਿਹਾ ਚਲੋ ਫਤਿਹ ਸਾਡਾ ਬਿਜ਼ੀ ਹੈ। ਇੱਕ ਨਾ ਮੈਂ ਤੁਹਾਨੂੰ ਹੋਰ ਦੱਸਦੀ ਹਾਂ ਬਈ ਆਹ ਜਿਹੜੀਆਂ ਹੁਣ ਖਬਰਾਂ ਆਪਾਂ ਨੂੰ ਬੜੀਆਂ ਦੇਖਣ ਨੂੰ ਮਿਲਦੀਆਂ ਕੈਨੇਡਾ ਵਾਲੀਆਂ, ਇਹ ਕੁੜੀਆਂ ਨੇ ਬੜੀ ਅੱਤ ਚੱਕੀ ਆ, ਅੱਧੇ ਮੁੰਡੇ ਮਾਰਨੇ ਇਹਨਾਂ ਨੇ ਲਏ ਹੋਏ ਆ। ਹੂੰ ਪਤਾ ਨਹੀਂ ਕਿੱਦਾਂ ਦੇ ਖਾਨਦਾਨ ਚੋਂ ਨੇ ਇਹ, ਜਿਹੜੀਆਂ ਮੁੰਡਿਆਂ ਨਾਲ ਇੱਦਾਂ ਦੀਆਂ ਖੇਡਾਂ ਖੇਡਦੀਆਂ। ਮੇਰੀ ਬਾਂਹ ਵੀ ਦੁਖਣ ਲੱਗ ਗਈ ਨਿੰਬੂ ਵਾਲੀ ਟੋਕਰੀ ਫੜੀ ਹੋਈ। ਹੁਣ ਆਪਾਂ ਚੱਲਦੇ ਹਾਂ ਪਰਲੇ ਪਾਸੇ। ਹਾਂਜੀ, ਆਪਾਂ ਗੱਲਾਂ ਕਰਦੇ ਸੀ, ਗੱਲ ਕਰਦੇ ਸੀ ਕੈਨੇਡਾ ਵਾਲੀਆਂ ਕੁੜੀਆਂ ਦੀ, ਹੈ ਨਾ, ਵੀ ਇਹਨਾਂ ਨੇ ਬਹੁਤ ਅੱਤ ਚੱਕੀ ਹੋਈ ਆ, ਅੱਧੇ ਮੁੰਡੇ ਮਾਰਨੇ ਇਹਨਾਂ ਨੇ ਲਏ ਹੋਏ ਆ। ਕੱਲ੍ਹ ਇੱਦਾਂ ਹੀ ਬੈਠੀ ਬੈਠੀ ਮੈਂ ਲੱਗ ਗਈ ਵੀਡੀਓਆਂ ਦੇਖਣ, ਇੱਕ ਤੇ ਇੱਕ, ਇੱਕ ਤੇ ਇੱਕ ਵੀਡੀਓ ਆਈ ਜਾਵੇ। ਤੁਹਾਨੂੰ ਪਤਾ ਵੀ ਜਿਹੋ ਜਿਹਾ ਆਪਾਂ ਕਹਿੰਦੇ ਆ ਵੀਡੀਓ ਖੋਲ੍ਹ ਲਈ, ਉਹੋ ਜਿਹੀਆਂ ਖੁੱਲੀ ਜਾਂਦੀਆਂ ਹੁੰਦੀਆਂ। ਫਿਰ ਮੁੰਡੇ ਨਹੀਂ ਮੈਂ ਮਰ ਜਾ ਨਹੀਂ, ਐਡੇ ਐਡੇ ਗੱਭਰੂ ਪੁੱਤ ਮਾਵਾਂ ਦੇ ਰੋਂਦੇ ਨੇ, ਹੈਂ।
ਕਿੰਨਾ ਕਿੰਨੀ ਨੇਰਗਰਦੀ ਆਈ ਹੋਈ ਆ, ਪੰਜਾਹ ਪੰਜਾਹ ਸੱਠ ਸੱਠ ਲੱਖ ਲਾ ਕੇ ਤੋਰੀਆਂ ਹੋਈਆਂ ਇਹ ਭੇਡਾਂ, ਹੈਂ, ਇਹੋ ਜਿਹੇ ਪੁੱਤਾਂ ਨੂੰ ਰਵਾ ਦਿੰਦੀਆਂ ਨੇ, ਜ਼ਿੰਦਗੀ ਬਰਬਾਦ ਕਰ ਦਿੰਦੀਆਂ। ਇੱਕ ਮੁੰਡੇ ਨੇ ਦੱਸਿਆ, ਕਹਿੰਦਾ ਮੈਨੂੰ ਸੱਦ ਵੀ ਲਿਆ, ਪਹਿਲਾਂ ਤਾਂ ਬਹੁਤ ਇੱਥੇ ਹੀ ਮਾੜਾ ਸਲੂਕ ਕੀਤਾ, ਕਦੇ ਬਲੋਕ ਮਾਰਤਾ ਨੰਬਰ, ਕਦੇ ਕੁਛ ਕਦੇ ਕੁਛ। ਕਹਿੰਦਾ ਜਦ ਫਿਰ ਥੋੜ੍ਹੇ ਜਿਹੇ ਸਖਤ ਹੋਏ ਸੱਦ ਲਿਆ, ਕਹਿੰਦਾ ਉੱਥੇ ਜਾ ਕੇ ਕੁਛ ਟੌਰਚਰ ਕੀਤਾ, ਕੁਛ ਟੌਰਚਰ ਕੀਤਾ ਹੋਰ ਸੱਜਰਿਆਂ ਨਾਲ, ਕਹਿੰਦਾ ਬਾਹਾਂ 'ਚ ਬਾਹਾਂ ਪਾ ਕੇ ਤੁਰੇ ਮੇਰੇ ਸਾਹਮਣੇ ਵੀ ਇੱਥੇ ਕੀ ਕਰ ਲੂ, ਕੀ ਵਿਗਾੜ ਲੂ ਮੇਰਾ। ਦੇਖ ਇਹ ਹੈਗਾ ਨਾ, ਤੁਹਾਨੂੰ ਮੈਂ ਦੱਸਦੀ ਹਾਂ, ਇਹ ਹੈ ਰੱਬ ਨੂੰ ਟੱਬ ਦੱਸਣਾ। ਇਹ ਛੋਟੇ ਭਾਂਡੇ ਹੁੰਦੇ ਨੇ, ਇਹਨਾਂ ਨੂੰ ਦਿਖ ਜਾਂਦੀ ਹੈ ਕੈਨੇਡਾ 'ਚ ਜਾ ਕੇ ਆਲੇ ਦੁਆਲੇ ਐਸ਼। ਇਹ ਗਈਆਂ ਹੋਈਆਂ ਹੁੰਦੀਆਂ ਨੇ ਉਰੇ ਨੰਗਾ ਮਲੰਗਾਂ ਦੀਆਂ ਧੀਆਂ। ਤੁਹਾਨੂੰ ਮੈਂ ਸਹੀ ਗੱਲ ਦੱਸਾਂ, ਇਹਨਾਂ ਨੂੰ ਉੱਥੇ ਜਾ ਕੇ ਦਿਖ ਜਾਂਦੀ ਹੈ ਕੈਨੇਡਾ ਦੀਆਂ ਝਲਕਾਂ। ਉੱਥੇ ਜਾ ਕੇ ਇਹ ਉਹ ਜਿਵੇਂ ਛੋਟਾ ਭਾਂਡਾ ਛੇਤੀ ਉਛਲ ਜਾਂਦਾ, ਇਹ ਉਛਲ ਜਾਂਦੀਆਂ ਨੇ। ਜਿਹੜੀਆਂ ਹੁੰਦੀਆਂ ਖਾਨਦਾਨਾਂ ਦੀਆਂ ਧੀਆਂ, ਰੱਜੇ ਪਰਿਵਾਰਾਂ 'ਚੋਂ ਜਾਂਦੀਆਂ ਨੇ, ਉਹ ਨਹੀਂ ਜਾ ਕੇ ਹਿੱਲਦੀਆਂ, ਉਹ ਨਹੀਂ ਜਾ ਕੇ ਹਿੱਲਦੀਆਂ। ਤੁਸੀਂ ਜਿਨ੍ਹਾਂ ਤੋਂ ਜੇ ਤਾਂ ਤੁਸੀਂ ਇੰਨੇ ਜੋਗੀਆਂ ਹੋ ਫਿਰ ਤਾਂ ਤੁਸੀਂ ਇਹ ਲੱਛਣ ਕਰਦੀਆਂ ਚੰਗੀ ਲੱਗਦੀਆਂ। ਜਿਨ੍ਹਾਂ ਦੇ ਸਿਰਾਂ 'ਤੇ ਤੁਸੀਂ ਬਾਹਰ ਨਿਕਲਦੀਆਂ, ਪੰਜਾਹ ਪੰਜਾਹ ਸੱਠ ਸੱਠ ਲੱਖ ਲਾ ਕੇ ਉਹਨਾਂ ਦਾ ਬਰਬਾਦ ਕਰਕੇ ਤੁਸੀਂ ਉਹਨਾਂ ਨੂੰ ਇਹ ਇਹੋ ਜਿਹੇ ਲੱਛਣ ਦਿਖਾਉਂਦੀਆਂ ਹੈਗੀਆਂ, ਤੁਸੀਂ ਦਿਖਾਉਣ ਜੋਗੀਆਂ? ਬੰਦਾ ਉਨੇ ਜੋਗਾ ਹੋਵੇ ਵੀ, ਹੈਂ। ਮੁੰਡਾ ਤਾਂ ਜਾ ਕੇ ਇਹ ਲੱਛਣ ਕਰੇ ਵੀ ਹਾਂ ਤੇਰੇ 'ਤੇ ਲਾਇਆ ਸੀ ਪੰਜਾਹ ਸੱਠ ਲੱਖ ਰੁਪਈਆ। ਨਾਂਗੀਆਂ ਜਾ ਕੇ ਇਹ ਮੁੰਡਿਆਂ ਨੂੰ, ਇਹੋ ਜਿਹਿਆਂ ਨੂੰ, ਸੋਨੇ ਵਰਗੇ ਮੁੰਡਿਆਂ ਨੂੰ ਰੋਲ ਰੋਲ ਸਿੱਟ ਦਿੰਦੀਆਂ। ਕਿੰਨੇ ਮੁੰਡਿਆਂ ਨੇ ਸੁਸਾਈਡ ਕਰ ਲਏ, ਹੈਂ, ਕਿੰਨੇ ਤਾਂ ਹੀ ਰੋਂਦੇ ਨੇ। ਇੱਕ ਨੇ ਤਾਂ ਦੱਸਿਆ, ਕਹਿੰਦਾ ਮੁੰਡੇ ਦਾ ਪਿਓ ਦੱਸੇ, ਕਹਿੰਦਾ ਜੇ ਮੇਰੀ ਧੀ ਯਾਰ ਮੇਰਾ ਜਵਾਈ ਉੱਥੇ ਨਾ ਹੁੰਦੇ, ਸਾਡਾ ਪੁੱਤ ਵੀ ਸੁਸਾਈਡ ਕਰਨ ਲੱਗਿਆ ਤਾਂ। ਇਕੱਲੇ ਇਕੱਲੇ ਪੁੱਤ ਹੁੰਦੇ ਨੇ ਅੱਜ ਕੱਲ੍ਹ ਮਾਵਾਂ ਦੇ। ਡੁੱਬ ਜਾਓ ਤੁਸੀਂ। ਕੈਨੇਡਾ ਹੀ ਜੇ ਖਾਣਿਆਂ ਦੀ ਸਾਰਾ ਕੁਛ ਹੈ। ਹੂੰ ਇਹੋ ਜਿਹੇ ਕਿਹੜੇ ਲਾਲ ਪਏ ਆ ਕੈਨੇਡਾ 'ਚ ਜਿਹੜਾ ਤੁਸੀਂ ਆਪਣੇ ਜੀਵਨ ਸਾਥੀ ਨੂੰ ਹੀ ਭੁੱਲ ਜਾਂਦੀਆਂ? ਤੁਹਾਨੂੰ ਬਾਹਰ ਪਹੁੰਚਾਉਣੇ ਵਾਲਾ ਜਿਹੜਾ, ਤੁਸੀਂ ਉਹਨੂੰ ਹੀ ਭੁੱਲ ਜਾਂਦੀਆਂ। ਤੁਸੀਂ ਚਾਰ ਦਿਨ ਦੀ ਤੁਹਾਡੀ ਜਵਾਨੀ ਆ, ਬੁਢਾਪੇ 'ਚ ਵੀ ਆਉਣਾ। ਕਿਉਂ ਤੁਸੀਂ, ਤੁਹਾਨੂੰ ਅੱਗ ਲਾਉਂਦੀ ਹੈ ਜਵਾਨੀ, ਤੁਹਾਨੂੰ ਟਿਕਣ ਨਹੀਂ ਦਿੰਦੀ। ਝਲੂੰਦਰੀਆਂ ਜੀ। ਮੈਂ ਤਾਂ ਮੁੰਡੇ ਵਾਲਿਆਂ ਨੂੰ ਵੀ ਇੱਥੇ ਗਲਤ ਕਹਿੰਦੀ ਹਾਂ ਜਿਹੜੇ ਇਹੋ ਜਿਹੇ ਸਟੈਪ ਲੈਂਦੇ ਨੇ। ਪੰਜਾਹ ਸੱਠ ਲੱਖ ਇਹਨਾਂ 'ਤੇ ਹੀ ਲਾਉਣਾ, ਪੰਜਾਹ ਸੱਠ ਲੱਖ ਲਾ ਕੇ ਕੋਈ ਜ਼ਰੂਰੀ ਨਹੀਂ ਵੀ ਆਈਲੈਟਸ ਨਾਲੇ ਨਿਕਲਣਾ, ਬਥੇਰੇ ਤਰੀਕੇ ਨੇ ਮੁੰਡਿਆਂ ਨੂੰ ਕੱਢਣ ਦੇ, ਜਿੱਕਣ ਮਰਜ਼ੀ ਕੱਢ ਦੋ। ਹਾਏ ਕੁੜੀ, ਹਾਏ ਕੁੜੀ, ਹਾਏ ਕੁੜੀ। ਕੁੜੀਆਂ ਨਾਲੇ ਪੰਜਾਹ ਪੰਜਾਹ ਸੱਠ ਸੱਠ ਲੱਖ ਰੁਪਈਆ ਲਾਉਂਦੇ, ਨਾਲੇ ਆਪਣੇ ਘਰ ਖੁੰਗਲ ਕਰਦੇ ਆ, ਨਾਲੇ ਆਪਣੇ ਪੁੱਤਾਂ ਦੀ ਜ਼ਿੰਦਗੀ ਬਰਬਾਦ ਕਰਦੇ ਆ, ਨਾਲੇ ਫੇਰ ਮੁੰਡਾ ਕੁਆਰੇ ਦਾ ਕੁਆਰਾ। ਅਗਲੀਆਂ ਛੱਡ ਕੇ ਉਹ ਜਾਂਦੀਆਂ, ਤੁਹਾਡੇ ਇੱਜ਼ਤ ਦੀਆਂ ਧੱਜੀਆਂ ਉਡਾ ਦਿੰਦੀਆਂ ਨੇ। ਮੈਂ ਤਾਂ ਹਰੰਬੜਾਂ 'ਤੇ ਹੈਰਾਨ ਆ, ਪਹਿਲਾਂ ਇੱਥੇ ਲਿਟੀ ਜਾਂਦੀਆਂ ਮੁੰਡਿਆਂ ਨਾਲ, ਫਿਰ ਬਾਹਰ ਜਾ ਕੇ ਪਤਾ ਨਹੀਂ ਕਿਹੜੇ ਖਸਮ ਸਹੇੜ ਲੈਂਦੀਆਂ ਨੇ। ਇਹ ਫਿਰ ਖਾਨਦਾਨੀ ਘਰਾਂ ਦੀਆਂ ਧੀਆਂ ਥੋੜ੍ਹੀ ਹੁੰਦੀਆਂ ਨੇ, ਇਹ ਤਾਂ ਗਏ ਗੁਜ਼ਰੇ ਘਰਾਂ ਦੀਆਂ ਧੀਆਂ ਹੁੰਦੀਆਂ ਨੇ। ਕਹਿੰਦੇ ਹੁੰਦੇ ਨੇ ਜਿਹਦਾ ਇੱਕ ਵਾਰ ਆਪਾਂ ਬਣ ਗਏ ਬਣ ਗਏ, ਹੈਂ। ਇਹ ਕੱਪੜਿਆਂ ਵਾਂਗੂ ਤਾਂ ਆਦਮੀ ਬਦਲਦੀਆਂ ਇਹ ਰੰਬੜਾਂ। ਇਹਨਾਂ ਨੂੰ ਤਾਂ ਹਿੰਜੀਆਂ ਨੂੰ ਤਾਂ ਉੱਥੋਂ ਡਿਪੋਰਟ ਕਰਨਾ ਚਾਹੀਦਾ, ਅਸੂਲ ਚਾਹੀਦਾ ਉੱਥੇ ਦੀ ਸਰਕਾਰ ਦਾ ਵੀ। ਇਹੋ ਜਿਹੀਆਂ ਨੂੰ ਤਾਂ ਕਰੇ ਡਿਪੋਰਟ ਉੱਥੋਂ, ਕੱਢੇ ਉੱਥੋਂ।
ਹੈਂ, ਤੁਸੀਂ ਇੰਨਾ ਅਗਲੇ ਦੀ ਬਰਬਾਦੀ ਕਰਦੀਆਂ, ਬਰਬਾਦੀ ਨੇ ਵੀ ਖਾਧੀ ਖੜੀ, ਤੁਸੀਂ ਤਾਂ ਅਗਲੇ ਦੇ ਪੁੱਤ ਮਾਰਨੇ ਲੈ ਲੈਂਦੀਆਂ। ਕਿੰਨੇ ਮੁੰਡਿਆਂ ਨੇ ਤਾਂ ਸੁਸਾਈਡ ਕਰ ਲਿਆ। ਹੈਂ, ਮੈਂ ਤਾਂ ਇਹ ਕਹਿੰਦੀ ਹਾਂ ਵੀ ਮਾਂ ਬਾਪਾਂ ਦੀ ਭਾਈ ਸਭ ਤੋਂ ਬੜੀ ਗਲਤੀ ਹੈ ਜਿਹੜਾ ਆਪਣਾ ਸਭ ਕੁਛ ਸਣੇ ਪੁੱਤ ਇਹਨਾਂ ਦੇ ਝਲੂੰਦਰੀਆਂ ਦੇ ਹਵਾਲੇ ਕਰ ਦਿੰਦੇ ਆ। ਹੁਣ ਤਾਂ ਇਹਨਾਂ ਨੇ ਬਿਜ਼ਨਸ ਹੀ ਬਣਾ ਲਿਆ ਬਈ ਆਪਣਾ ਅਗਲੇ ਨੂੰ ਪੰਜਾਹ ਸੱਠ ਲੱਖ 'ਚ ਠੱਗੋ, ਅਗਲੇ ਦੇ ਪੁੱਤ ਦੀ ਜ਼ਿੰਦਗੀ ਕਰੋ ਬਰਬਾਦ, ਅਗਲੇ ਨੂੰ ਝੂਠੇ ਦਿਖਾਓ ਸੁਪਨੇ, ਆਪ ਕੈਨੇਡਾ ਉੱਡ ਜਾਓ। ਕਿਸੋ ਫਿਰ ਇਹੀ ਜੀ ਕੈਨੇਡਾ ਨੂੰ ਜਿਹੜੀ ਪੈਸਾ ਵੀ ਖਾ ਲਵੇ, ਪੁੱਤ ਵੀ ਖਾ ਲਵੇ। ਲੋਕ ਵੀ ਅੰਨੇ ਹੀ ਹੋ ਗਏ, ਜਾਤਾਂ ਪਾਤਾਂ ਭੁੱਲ ਗਏ, ਹੂੰ ਰਿਸ਼ਤੇ ਭੁੱਲ ਗਏ ਕੈਨੇਡਾ ਦੇ ਚੱਕਰਾਂ 'ਚ। ਹਾਏ ਕੈਨੇਡਾ, ਹਾਏ ਅਮਰੀਕਾ, ਫਿਰ ਕੁਛ ਵੀ ਨਹੀਂ ਪੱਲੇ ਰਹਿੰਦਾ, ਨਾ ਇੱਜ਼ਤ ਪੱਲੇ ਰਹੇ, ਨਾ ਪੈਸਾ ਪੱਲੇ ਰਹੇ, ਨਾ ਪੁੱਤ ਪੱਲੇ ਰਹੇ। ਫਿਰ ਬਹਿ ਜਾਂਦੇ ਨੇ ਹੌਲੇ ਜਿਹੇ ਹੋ ਕੇ। ਜੇ ਤਾਂ ਨਾ ਪੈਸਾ ਲੱਗਦਾ ਹੋਵੇ ਭਾਈ, ਕੁੜੀ ਮੁਫਤ ਮੁਫਤ ਲੈ ਜਾਂਦੀ ਆ, ਫਿਰ ਤਾਂ ਹੈ। ਲਾਉਣਾ ਤਾਂ ਪੰਜਾਹ ਸੱਠ ਲੱਖ ਰੁਪਈਆ, ਫਿਰ ਆਪਣੇ ਮੁੰਡੇ 'ਤੇ ਹੀ ਲਾ ਦਿਓ। ਕੈਨੇਡਾ ਕੋਈ ਲਾਲ ਪਏ ਹੋਏ ਕੈਨੇਡਾ 'ਚ? ਹੋਰ ਕੰਟਰੀਆਂ ਬਥੇਰੀਆਂ ਜੇ ਕਮਾਈ ਓ ਕਰਨੀ ਆ, ਕੋਈ ਛੋਟੀ ਕੰਟਰੀ ਦੇਖ ਲਓ। ਜੈ ਖਾਣਿਆਂ ਦਾ। ਚਲੋ ਠੀਕ ਆ ਜੀ, ਹੁਣ ਮੇਰੇ ਨਿੰਬੂ ਗਏ ਟੁੱਟ, ਹੁਣ ਸਰਦਾਰ ਜੀ ਨੇ ਦੋ ਕੁ ਕੰਮ ਕਰਨੇ ਆ, ਕਰਕੇ ਆ ਜਾਣਗੇ ਇਹ। ਵੀ ਸੋਈ ਗੱਲਾਂ ਸੋਈ ਬਾਤਾਂ ਭਾਈ, ਇਹੋ ਜਿਹੇ ਕੰਮ ਨਾ ਕਰਿਆ ਕਰੋ। ਮੁੰਡੇ ਰੋਂਦੇ ਦੇਖ ਨਹੀਂ ਹੁੰਦੇ ਜਿਨ੍ਹਾਂ ਨਾਲ ਠੱਗੀਆਂ ਠੋਰੀਆਂ ਹੋਈਆਂ ਹੋਈਆਂ, ਬਹੁਤ ਤਾਂ ਹੀ ਰੋਂਦੇ ਨੇ। ਐਡੇ ਐਡੇ ਜਵਾਨ ਪੁੱਤ ਕਿਤੇ ਰੋਂਦੇ ਦੇਖ ਹੁੰਦੇ ਨੇ? ਮਾਂ ਬਾਪਾਂ ਦੀ ਗਲਤੀ ਆ। ਜਾਂ ਪਤਾ ਵੀ ਸਮਾਜ 'ਚ ਇਹੀ ਜਿਹੀ ਅੱਗ ਵਰਸਦੀ ਆ, ਫਿਰ ਇਹੋ ਜਿਹੇ ਕੰਮ ਭਾਈ ਨਾ ਕਰੋ। ਕਿਹਦਾ ਭਰੋਸਾ ਹੈ? ਇਹ ਤਾਂ ਵਿਆਹ ਕਰਾ ਕੇ ਮੁੰਡਿਆਂ ਕੋਲ, ਮੁੰਡਿਆਂ ਦੇ ਵੱਸ ਕੇ ਫਿਰ ਜਾ ਕੇ ਬਦਲ ਲੈਂਦੀਆਂ ਨੇ ਮੁੰਡਿਆਂ ਨੂੰ। ਇਹਨਾਂ ਦਾ ਕੋਈ ਨਹੀਂ ਹੁਣ ਹੱਜ ਕੱਜ, ਉਹ ਅੱਗੇ ਹੀ ਹੁੰਦੀਆਂ ਦੀਆਂ, ਇੱਕ ਦਾ ਪੱਲਾ ਫੜ ਕੇ ਰੜੇ ਥਾਈਂ ਨਿਭਾਉਂਦੀਆਂ ਦੀਆਂ। ਹੁਣ ਕੋਈ ਪਤਾ ਨਹੀਂ, ਕਿੱਡੇ ਕਿੱਡੇ ਨਿਆਣਿਆਂ ਦੀਆਂ ਮਾਵਾਂ ਪੰਦਰਾਂ ਪੰਦਰਾਂ ਸਾਲ, ਵੀਹ ਵੀਹ ਸਾਲ ਵਿਆਹੀਆਂ ਹੋਈਆਂ ਨੂੰ ਹੋ ਜਾਂਦੇ ਆ, ਪੁੱਤ ਧੀ ਬਰਾਬਰ ਦੇ ਹੋ ਜਾਂਦੇ ਆ, ਫਿਰ ਵੀ ਭੱਜ ਨੱਠ ਜਾਂਦੀਆਂ ਨੇ ਕਿਸੇ ਨਾਲ। ਹੁਣ ਨਹੀਂ ਕਿਸੇ ਨੂੰ ਕਿਸੇ ਦਾ ਹੱਜ ਕੱਜ ਹੈਗਾ। ਹੁਣ ਤਾਂ ਮਹਾਰਾਜ ਕਹਿੰਦੇ ਆ ਸਭ ਦੀ ਮੱਤ ਬੁੱਧੀ ਆਪਣੇ ਹੱਥ ਰੱਖੇ ਤਾਂ ਕਿਤੇ ਜਾ ਕੇ ਗੁਜ਼ਾਰਾ ਹੁੰਦਾ। ਹੁਣ ਨਹੀਂ, ਹੁਣ ਤਾਂ ਪਤਾ ਨਹੀਂ ਕੀ ਖਾ ਗਿਆ ਸਮਾਜ ਨੂੰ, ਕੀ ਖਾ ਗਿਆ, ਕਿੱਧਰ ਨੂੰ ਸਾਡਾ ਸਮਾਜ ਤੁਰ ਪਿਆ। ਕੋਈ ਇੱਜ਼ਤ ਦੀ ਪਰਵਾਹ ਨਹੀਂ ਹੈਗੀ ਕੋਈ। ਪਰ ਮੈਂ ਇੱਕ ਦੱਸਦੀ ਹਾਂ, ਜਿਹੜੇ ਕੈਨੇਡਾ ਅਮਰੀਕਾ ਵਾਲੇ ਚੱਕਰ ਆ, ਇਹਨਾਂ ਦੇ ਮਾਂ-ਬਾਪ ਤਾਂ ਸਰਾਸਰ ਇਹਨਾਂ ਨਾਲ ਸਹਿਮਤ ਹੁੰਦੇ ਨੇ, ਸਰਾਸਰ ਸਹਿਮਤ ਹੁੰਦੇ ਨੇ, ਠੀਕ ਹੈ, ਕੁੜੀ ਦੇ ਮਾਂ-ਬਾਪ ਜਿਹੜੇ ਹੁੰਦੇ ਨੇ। ਮਾੜਾ ਮੋਟਾ ਦੇਖ ਲਿਆ ਕਰੋ ਵੀ ਅਗਲੇ ਕਿੱਦਾਂ ਦੇ ਆ, ਕੋਈ ਲਾਲਚੀ ਤਾਂ ਨਹੀਂ ਹੈਗੇ, ਕੋਈ ਗਈ ਗੁਜਰੀ ਖਾਨਦਾਨੀ ਤਾਂ ਨਹੀਂ ਹੈਗੀ, ਕੁਛ ਦੇਖ ਲਿਆ ਕਰੋ, ਫਿਰ ਸਾਰਾ ਕੁਛ ਇਹਨਾਂ ਨੂੰ ਸੰਭਾਲਿਆ ਕਰੋ। ਠੀਕ ਹੈ ਜੀ, ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਫਿਰ ਵੀ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।